ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਠੀਕ ਠਾਕ ਹੋ ਜੀ? ਪਰਮਾਤਮਾ ਤੁਹਾਨੂੰ ਠੀਕ ਠਾਕ ਰੱਖਣ, ਚੜ੍ਹਦੀ ਕਲਾ 'ਚ ਰਹੋ। ਹਾਂਜੀ, ਇੱਕ ਖੁਸ਼ਖਬਰੀ ਦੱਸਣ ਲੱਗੇ ਹਾਂ। ਆਹ ਦੇਖੋ ਜੀ, ਆਪਾਂ ਪੰਜਾਬੀ ਰਸੋਈ, ਸੱਸ ਨੂੰਹ ਦੀ ਵੈਸ਼ਨੂੰ ਰਸੋਈ, ਆਪਾਂ ਪ੍ਰਬੰਧ ਕੀਤਾ ਜੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਆਲੂ ਦਾ ਪਰੌਂਠਾ, ਮੂਲੀ ਦਾ ਪਰੌਂਠਾ, ਪਨੀਰ ਦਾ ਪਰੌਂਠਾ ਅਤੇ ਗੁੜ ਦੀ ਸਪੈਸ਼ਲ ਚਾਹ। ਅਤੇ ਆਪਣੇ ਟਿਫਨਾਂ ਦਾ ਵੀ ਪ੍ਰਬੰਧ ਆ ਇੱਥੇ। ਟਿਫਨ ਆਪਾਂ ਤਿਆਰ ਕਰਿਆ ਕਰਾਂਗੇ ਅਤੇ ਉਹ ਦਿਆ ਕਰਾਂਗੇ ਘਰਾਂ ਦੇ ਵਿੱਚ। ਮਤਲਬ ਲਿਜਾਇਆ ਤੁਸੀਂ ਆਪ ਕਰਨੇ ਆ, ਅਸੀਂ ਤੁਹਾਨੂੰ ਤਿਆਰ ਕਰ ਦਿਆ ਕਰਾਂਗੇ ਚੀਜ਼, ਲੈ ਕੇ ਤੁਹਾਨੂੰ ਜਾਣੀ ਪਿਆ ਕਰੂ। ਫੋਨ ਕਰ ਦਿਆ ਕਰਿਓ ਦਸ ਮਿੰਟ ਪਹਿਲਾਂ, ਠੀਕ ਦਸ ਮਿੰਟ ਦੇ ਵਿੱਚ ਤੁਹਾਨੂੰ ਸਮਾਨ ਤਿਆਰ ਮਿਲਿਆ ਕਰੂ। ਅਤੇ ਨਾਲੇ ਆਪਾਂ ਕੱਪੜਿਆਂ ਦੀ ਸਿਲਾਈ, ਲੇਡੀ ਸੂਟਾਂ ਦੀ ਸਿਲਾਈ ਦਾ ਕੰਮ ਚਲਾਇਆ ਔਰ ਬਿਊਟੀ ਪਾਰਲਰ ਦਾ। ਪਲੀਜ਼ ਸਾਡਾ ਸਹਿਯੋਗ ਦਿਓ, ਸਾਨੂੰ ਸੱਸ ਨੂੰਹ ਦੀ ਰਸੋਈ 'ਚ ਕਾਮਯਾਬ ਹੋਣ ਦਾ ਮੌਕਾ ਦਿਓ ਅਤੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਸਪੈਸ਼ਲ ਤੌੜੀ ਦੀ ਦਾਲ, ਅਸੀਂ ਜੋ ਵੀ ਬਣਾਇਆ ਕਰਨਾ ਨਾ, ਤੌੜੀਆਂ ਦੇ ਵਿੱਚ ਹੀ ਬਣਾਉਣਾ। ਸਾਗ, ਰਾਇਤਾ, ਖੀਰ, ਸੇਮੀਆਂ, ਜੋ ਵੀ ਅਸੀਂ ਬਣਾਉਣਾ, ਤੌੜੀ ਦੀ ਦਾਲ ਜੋ ਵੀ ਅਸੀਂ ਤਿਆਰ ਕਰਿਆ ਕਰਨਾ, ਤੌੜੀ 'ਚ ਹੀ ਕਰਿਆ ਕਰਨਾ। ਦਹੀਂ, ਲੱਸੀ, ਜੋ ਵੀ ਚਾਹੀਦਾ ਹੋਇਆ ਕਰੂ, ਅਸੀਂ ਸਾਰੀ ਚੀਜ਼ ਤੌੜੀ 'ਚ ਹੀ ਬਣਾਇਆ ਕਰਨੀ ਆ। ਤੌੜੀਆਂ 'ਚ ਬਣਾਉਣੀ ਆ ਜੀ ਅਸੀਂ। ਧੰਨਵਾਦ ਜੀ।